ਸੱਜਣੋ, ਜ਼ਿੰਦਗੀ ਵਿੱਚ ਕਾਮਯਾਬੀ ਦਾ ਇੱਕ ਹੀ ਰਾਜ ਹੈ ਕਿ ਆਪਣੀ ਨੀਅਤ ਸਾਫ਼ ਰੱਖੋ, ਕਿਉਂਕਿ ਮੁਰਸ਼ਿਦ ਕਹਿੰਦੇ ਨੇ ਕਿ ਬਦਨੀਤਾਂ ਦੇ ਘਰ ਨਹੀਂ ਵਸਦੇ, ਜਿੰਨਾ ਵੀ ਖਾਣ ਉਹ ਨਹੀਂ ਰੱਜਦੇ। ਮਤਲਬ ਨਾਲ ਹੀ ਉਹ ਉੱਠਦੇ ਬਹਿੰਦੇ ਤੇ ਮਤਲਬ ਨਾਲ ਹੀ ਚੱਲਦੇ, ਤੇ ਕੋਈ ਕਿਸੇ ਦਾ ਅੱਜਕੱਲ੍ਹ ਦਰਦੀ ਨਹੀਂ, ਸਭ ਮਤਲਬ ਦੇ ਨੇ ਯਾਰਾਨੇ। ਸੱਚੇ ਪੱਕੇ ਲੋਕਾਂ ਵਾਲੇ ਤੁਰ ਗਏ ਯਾਰ ਜਮਾਨੇ, ਤੁਰ ਗਏ ਯਾਰ ਜਮਾਨੇ। ਤੇ ਮਾਵਾਂ ਵਾਲੇ ਪਏ ਈਦ ਮਨਾਉਂਦੇ, ਬਿਨ ਮਾਂ ਦੇ ਈਦ ਕਿਸ ਕੰਮ ਦੀ। ਰਾਤ ਹਨੇਰੀ ਤੇ ਗਰਜਨ ਬੱਦਲ, ਤੇ ਲਹਿਰ ਪਈ ਏ ਗਮ ਦੀ। ਹੰਝੂਆਂ ਨੇ ਹੁਣ ਰਿਮਝਿਮ ਲਾਈ, ਇਹ ਬਾਰਿਸ਼ ਹੁਣ ਨਹੀਂ ਏ ਥੰਮਦੀ। ਤੇ ਆਜਾ ਮਾਂ ਹੁਣ ਗਲ ਦੇ ਨਾਲ ਲਾ ਜਾ, ਆਜਾ ਮਾਂ ਹੁਣ ਗਲ ਦੇ ਨਾਲ ਲਾ ਜਾ, ਤੇਰੀ ਖੈਰ ਹੋਵੇ ਦਮ ਦਮ ਦੀ, ਤੇਰੀ ਖੈਰ ਹੋਵੇ ਦਮ ਦਮ ਦੀ। ਈਦਾਂ ਵਾਲੇ ਪਏ ਈਦਾਂ ਕਰਦੇ, ਹਾਏ ਅਸਾਂ ਰੋ ਰੋ ਈਦ ਲੰਘਾਈ। ਈਦਾਂ ਵਾਲੇ ਪਏ ਈਦਾਂ ਕਰਦੇ, ਅਸਾਂ ਰੋ ਰੋ ਈਦ ਲੰਘਾਈ। ਤੇ ਈਦ ਆਈ ਦਿਨ ਈਦ ਦੇ ਵੇਲੇ, ਹਾਏ ਸਾਨੂੰ ਮਿਲਿਆ ਨਾ ਆਣ ਕੇ ਮਾਹੀ, ਸਾਨੂੰ ਮਿਲਿਆ ਨਾ ਆਣ ਕੇ ਮਾਹੀ। ਤੇ ਈਦ ਆਉਣ ਦਾ ਕੋਈ ਫਾਇਦਾ ਨਹੀਂ, ਅਸਾਂ ਰੋ ਰੋ ਈਦ ਲੰਘਾਈ। ਯਾਰ ਫਰੀਦਾ ਉਸ ਈਦ ਤੋਂ ਜਾਈਏ ਸਦਕੇ, ਜਿਸ ਈਦ ਤੇ ਮਿਲ ਜਾਵੇ ਮਾਹੀ, ਜਿਸ ਈਦ ਤੇ ਮਿਲ ਜਾਵੇ ਮਾਹੀ। ਹਾਰ ਸ਼ਿੰਗਾਰ ਮੈਨੂੰ ਚੰਗਾ ਨਹੀਂ ਲੱਗਦਾ, ਉਹ ਕਿਸੇ ਚੀਜ਼ ਤੇ ਨਜ਼ਰ ਨਹੀਂ ਜੰਮਦੀ। ਖੁਸ਼ੀਆਂ ਵਾਲੇ ਲੋਕੀ ਈਦ ਮਨਾਉਂਦੇ, ਤੇ ਮੈਂ ਰਾਤ ਗੁਜ਼ਾਰਾਂ ਗਮ ਦੀ। ਯਾਰ ਫਰੀਦਾ ਮੇਰੇ ਸੋਹਣੇ ਮਾਹੀ ਬਾਝੋਂ, ਮੇਰੀ ਈਦ ਨਹੀਂ ਕਿਸੇ ਕੰਮ ਦੀ, ਹਾਏ ਮੇਰੀ ਈਦ ਨਹੀਂ ਕਿਸੇ ਕੰਮ ਦੀ। ਬਾਤਾਂ ਪਾਵਾਂ ਕਾਗ ਉਡਾਵਾਂ, ਸੋਚਾਂ ਮੱਥੇ ਹੱਥ ਧਰ ਕੇ, ਖੈਰ ਹੋਵੇ ਮੇਰਾ ਦਿਲ ਵੀ ਡੋਲੇ, ਤੇ ਨਾਲੇ ਕੱਲ੍ਹ ਦੀ ਅੱਖ ਵੀ ਫੜਕੇ। ਅੱਖੀਆਂ ਨੀਂਦ ਨਾ ਮਾਨਣ ਸਈਓ, ਪਈਆਂ ਰੋਵਨ ਹੌਕੇ ਭਰ ਕੇ। ਈਦ ਆਈ ਉਹ ਮੇਰਾ ਯਾਰ ਨਹੀਂ ਆਇਆ, ਉਹ ਰੱਬਾ ਖੈਰ ਹੋਵੇ ਉਹਦੇ ਦਮ ਦੀ, ਉਹ ਰੱਬਾ ਖੈਰ ਹੋਵੇ ਉਹਦੇ ਦਮ ਦੀ। ਲੈ ਓ ਯਾਰ ਹਵਾਲੇ ਰੱਬ ਦੇ, ਮੁੜ ਕਿਸ ਜੱਗ ਤੇ ਆਉਣਾ। ਗੱਲਾਂ ਕਰ ਕਰ ਤੇਰੀਆਂ ਸੱਜਣਾ, ਝੂਠਾ ਜੀ ਪਰਚਾਉਣਾ।
ਤੇ ਲੈ ਓ ਯਾਰ ਹਵਾਲੇ ਰੱਬ ਦੇ, ਰੱਖਣਾ ਯਾਦ ਗਰੀਬਾਂ। ਤੇ ਨਾ ਵਸ ਤੇਰੇ ਨਾ ਵਸ ਮੇਰੇ, ਇਹ ਲਿਖੇ ਲੇਖ ਨਸੀਬਾਂ। ਤੇ ਲੈ ਓ ਯਾਰ ਹਵਾਲੇ ਰੱਬ ਦੇ, ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਵੇ, ਜਿਸ ਦਿਨ ਫੇਰ ਮਿਲਾਂਗੇ। ਤੇ ਲੈ ਓ ਯਾਰ ਹਵਾਲੇ ਰੱਬ ਦੇ, ਲੰਬੀ ਪਈ ਏ ਜੁਦਾਈ। ਹਾਏ ਰੱਬ ਮਿਲਾਇਆ ਆਣ ਮਿਲਾਂਗੇ, ਹੋਰ ਉਮੀਦ ਨਾ ਕਾਈ, ਹੋਰ ਉਮੀਦ ਨਾ ਕਾਈ। ਮਾਨ ਨਾ ਕਰੀਏ ਰੂਪ ਘਣੇ ਦਾ, ਤੇ ਵਾਰਸ ਕੌਣ ਹੈ ਹੁਸਨ ਦਾ। ਸਦਾ ਨਾ ਰਹਿਣ ਸਾਖਾਂ ਹਰੀਆਂ, ਸਦਾ ਨਾ ਫੁੱਲ ਚਮਨ ਦਾ। ਤੇ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਬਾਗ ਬਹਾਰਾਂ। ਤੇ ਸਦਾ ਨਾ ਮਾਪੇ ਹੁਸਨ ਤੇ ਜਵਾਨੀ, ਸਦਾ ਨਾ ਸ਼ੋਭਤ ਯਾਰਾਂ। ਜਿਸ ਦਮ ਯਾਰ ਪਿਆਰੇ ਵਿਛੜਨ, ਕੌਣ ਰੋਵੇ ਮੁੜ ਥੋੜਾ। ਸਭ ਰੋਗਾਂ ਦਾ ਰੋਗ ਮੁਹੰਮਦ, ਜਿਸ ਦਾ ਨਾਮ ਵਿਛੋੜਾ, ਜਿਸ ਦਾ ਨਾਮ ਵਿਛੋੜਾ। ਲੰਬੀ ਰਾਤ ਜੁਦਾਈਆਂ ਵਾਲੀ, ਉਹ ਗੁਜ਼ਰੇ 100 ਵਰਿਆਂ ਦੀ। ਕੌਣ ਲਿਆਵੇ ਖਬਰ ਮੁਹੰਮਦ, ਸੱਜਣਾ ਦੂਰ ਗਿਆਂ ਦੀ, ਸੱਜਣਾ ਦੂਰ ਗਿਆਂ ਦੀ। ਤੇ ਕਰੇ ਇਬਾਦਤ ਰੱਬ ਸੱਚੇ ਦੀ, ਰਾਜੀ ਕਰਕੇ ਰੋਏ। ਬੇਟੇ ਕਾਰਨ ਵਿੱਚ ਦਰਗਾਹੇ, ਨਿਤ ਸਵਾਲੀ ਹੋਵੇ, ਨਿਤ ਸਵਾਲੀ ਹੋਵੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।